ਬਾਬਾ ਦਾਤੂ ਗੁਰਦੇਵ ਪਾਤਸ਼ਾਹ ਮਹਾਰਾਜ ਦੇ ਪਿਛਲੇ ਪਾਸੇ ਆਇਆ, ਇਹਨੇ ਜ਼ੋਰ ਦੇ ਕੇ ਮਾਰੀ ਲੱਤ ਤੇ ਸਤਿਗੁਰੂ ਜੀ ਤਖਤ ਤੋਂ ਥੱਲੇ ਡਿੱਗ ਪਏ। ਗੁਰਸਿੱਖ ਬੜੇ ਉਤਾਵਲੇ ਹੋਏ, ਕਾਹਲੀ ਨਾਲ ਉੱਠੇ, ਕੌਣ ਹੋਵੇ ਸਾਡੇ ਗੁਰਦੇਵ ਨੂੰ ਸਾਡੇ ਹੁੰਦਿਆਂ ਲੱਤ ਮਾਰਨ ਵਾਲਾ? ਮੇਰੇ ਸਤਿਗੁਰੂ ਪਾਤਸ਼ਾਹ ਮਹਾਰਾਜ ਨੇ ਇਸ਼ਾਰਾ ਕਰਕੇ ਆਖਿਆ, ਸ਼ਾਂਤ ਰਹੋ, ਸ਼ਾਂਤ। ਹੁਣ ਗੁਰੂ ਅਮਰਦਾਸ ਪਾਤਸ਼ਾਹ ਮਹਾਰਾਜ ਦੀ ਨਿਮਰਤਾ ਵੇਖਿਓ, ਬਾਬੇ ਦਾਤੂ ਦਾ ਹੰਕਾਰ ਤੇ ਈਰਖਾ ਤੇ ਵੇਖ ਲਈ ਹੈ ਨਾ। ਸਿੱਖ ਪੰਥ ਦਾ ਮਹਾਨ ਵਿਦਵਾਨ ਸੱਚਖੰਡ ਵਾਸੀ ਬਾਪੂ ਸੋਹਣ ਸਿੰਘ ਜੀ ਸੀਤਲ ਕਹਿੰਦੇ ਨੇ, ਉਦੋਂ ਰੱਬ ਵੀ ਨਹੀਂ ਦਿਸਦਾ ਸੀਤਲਾ ਜਦੋਂ ਬੰਦੇ ਵਿੱਚ ਆ ਜਾਏ ਹੰਕਾਰ। ਰੱਬ ਨੂੰ ਲੱਤ ਬਾਬਾ ਦਾਤੂ ਜੀ ਨੇ ਆਣ ਕੇ ਮਾਰ ਦਿੱਤੀ ਤੇ ਗੁਰੂ ਅਮਰਦਾਸ ਉੱਠੇ, ਬਾਬੇ ਦਾਤੂ ਦੇ ਚਰਨ ਫੜ ਕੇ ਘੁੱਟਣ ਲੱਗ ਪਏ। ਚਰਨ ਪੁੱਤਰੋ ਤੇ ਮੇਰੇ ਵਾਸਤੇ ਸਤਿਕਾਰਯੋਗ ਹੋ, ਇਸ ਕਰਕੇ ਮੇਰਾ ਫਰਜ਼ ਬਣਦਾ ਮੈਂ ਤੁਹਾਡਾ ਸਤਿਕਾਰ ਕਰਾਂ। ਇਹ ਕਹਿ ਕੇ ਸਤਿਗੁਰੂ ਪਾਤਸ਼ਾਹ ਮਹਾਰਾਜ ਬਾਬੇ ਦਾਤੂ ਦੇ ਚਰਨ ਘੁੱਟੀ ਜਾ ਰਹੇ ਨੇ। ਸੰਗਤ ਦੇ ਨੇਤਰਾਂ ਵਿੱਚ ਜਲ ਵਹਿ ਰਿਹਾ ਤੇ ਰਸਨਾ ਤੋਂ ਸੰਗਤ ਕਹਿ ਰਹੀ ਹੈ, ਧੰਨ ਗੁਰੂ ਅਮਰਦਾਸ, ਧੰਨ ਗੁਰੂ ਅਮਰਦਾਸ। ਮੇਰੇ ਸਤਿਗੁਰੂ ਪਾਤਸ਼ਾਹ ਮਹਾਰਾਜ ਨੇ ਬਾਬੇ ਦਾਤੂ ਦਾ ਇੱਕ ਹੋਰ ਸਤਿਕਾਰ ਕੀਤਾ। ਮੁਖੀ ਸਿੱਖਾਂ ਨੂੰ ਹੁਕਮ ਦਿੱਤਾ, ਅੱਜ ਦੇ ਸਾਰੇ ਦਿਨ ਦੀ ਜਿੰਨੀ ਵੀ ਚੜ੍ਹਤ ਰੂਪੀ ਮਾਇਆ ਆਈ ਆ ਨਾ ਗੁਰੂ ਦਰਬਾਰ ਅੰਦਰ, ਇਹ ਬਾਬਾ ਦਾਤੂ ਸਾਡੇ ਗੁਰਦੇਵ ਦੇ ਸੁਪੁੱਤਰ ਨੇ, ਇਹਨਾਂ ਦਾ ਸਤਿਕਾਰ ਕਰਨ ਵਾਸਤੇ ਖੁਰਜੀ ਵਿੱਚ ਪਾ ਕੇ ਤੇ ਇਹਨਾਂ ਦੀ ਖੱਚਰ ਉੱਤੇ ਲੱਦ ਦਿਓ, ਇਹਨਾਂ ਨੂੰ ਦੇ ਦਿਓ, ਭੇਟਾ ਦੇ ਦਿਓ। ਪਰ ਬਾਬਾ ਦਾਤੂ ਜੇ ਤੇ ਭੇਟਾ ਲੈਣ ਆਇਆ ਹੁੰਦਾ, ਜੇ ਤੇ ਮਾਇਆ ਲੈਣ ਆਇਆ ਹੁੰਦਾ ਤੇ ਗੱਲ ਬਣ ਜਾਂਦੀ, ਲੈ ਕੇ ਤੁਰ ਜਾਂਦਾ। ਉਹ ਤੇ ਗੱਦੀ ਖੋਹਣ ਆਇਆ ਸੀ, ਗੁਰੂ ਬਣਨ ਆਇਆ ਸੀ। ਮੇਰੇ ਸਤਿਗੁਰੂ ਪਾਤਸ਼ਾਹ ਮਹਾਰਾਜ ਆਪ ਤਖਤ ਤੋਂ ਉੱਠੇ ਤੇ ਆਪਣੇ ਨਿਵਾਸ ਸਥਾਨ ਤੇ ਚਲੇ ਗਏ। ਬਾਬਾ ਦਾਤੂ ਬਹਿ ਗਿਆ ਗੁਰਗੱਦੀ ਵਾਲੇ ਤਖਤ ਉੱਤੇ। ਜਿਸ ਤਖਤ ਉੱਤੇ ਬੈਠੇ ਹੋਏ ਧੰਨ ਸਤਿਗੁਰੂ ਗੁਰੂ ਅਮਰਦਾਸ ਪਾਤਸ਼ਾਹ ਮਹਾਰਾਜ ਕੁਝ ਸਮਾਂ ਪਹਿਲਾਂ ਰੱਬੀ ਤੇ ਦਰਗਾਹੀ ਬਚਨ ਸੰਗਤ ਨੂੰ ਸੁਣਾ ਕੇ ਨਿਹਾਲ ਕਰ ਰਹੇ ਸਨ।